ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਮਿਹਰ ਭਰਿਆ ਹੱਥ ਰੱਖਣ ਸਭ ਤੇ। ਅੱਜ ਆਪਣਾ ਸੀ ਸਮੋਸਿਆਂ ਦਾ ਆਰਡਰ, ਹੈ ਤਾਂ ਛੋਟਾ ਜਿਹਾ ਹੀ ਸੀਗਾ, ਐਮਰਜੈਂਸੀ ਸੀਗਾ ਤੇ ਫਟਾਫਟ ਚ ਨਾਲੇ ਰੈਸਪੀ ਸ਼ੇਅਰ ਹੋ ਜੂਗੀ। ਇੱਧਰ ਮੇਰੇ ਸਰਦਾਰ ਜੀ ਕਹਿੰਦੇ ਅੱਜ ਮੈਂ ਪਰੌਂਠੇ ਬਣਾ ਕੇ ਖਵਾਉਂਦਾ। ਤੇ ਇੱਧਰ ਆਪਾਂ ਤੇਲ ਲੈ ਲਿਆ, ਨਾਲ ਜੀਰਾ ਪਾਤਾ, ਪਿਆਜ਼ ਵੀ ਚੌਪ ਕਰ ਲਏ ਸੀ, ਆਲੂ ਉਬਾਲ ਕੇ ਰੱਖ ਲਏ ਸੀਗੇ। ਹੁਣ ਪਿਆਜ਼ ਗੋਲਡਨ ਹੋ ਗਏ ਤੇ ਹੁਣ ਆਪਾਂ ਨੇ ਮਟਰ ਪਾਤੇ ਹਰੇ ਦੇ ਵਿੱਚ। ਕਿਉਂ ਅੱਜ ਮੈਂ ਵੀਡੀਓ ਤਾਂ ਲੇਟ ਹੋ ਗਈ, ਸਮੋਸੇ ਸੀਗੇ, ਇੱਕ ਹੋਰ ਖਾਣੇ ਦਾ ਆਰਡਰ ਸੀਗਾ ਸਿੰਪਲੀ ਜਿਹਾ, ਤਾਂ ਕਰਕੇ। ਹੁਣ ਆਪਾਂ ਇਹਨਾਂ ਨੂੰ ਗੋਲ ਥੋੜਾ ਚਿਰ ਹੋਰ ਸੇਕ ਲਵਾ ਲੈਂਦੇ। ਇੱਧਰ ਆਪਾਂ ਨਮਕ ਪਾਤਾ ਸਵਾਦ ਅਨੁਸਾਰ, ਕਿਉਂਕਿ ਇੱਥੇ ਨਾ ਲਾਈਟਲੀ ਜਿਹਾ ਖਾਂਦੇ, ਜ਼ਿਆਦਾ ਤੇਜ਼ ਨਹੀਂ ਖਾਂਦੇ। ਇੱਧਰ ਆਪਾਂ ਘਰ ਦਾ ਮਸਾਲਾ, ਹਲਦੀ ਲੈ ਲਈ ਤੇ ਆ ਆਪਾਂ ਨੇ ਮੇਥੀ ਲਈ ਆ, ਗਰਮ ਮਸਾਲਾ ਤੇ ਥੋੜਾ ਜਿਹਾ ਆਪਾਂ ਨੇ ਚਾਟ ਮਸਾਲਾ ਲਿਆ। ਇਹ ਮੇਰੀ ਇੱਕ ਸਹੇਲੀ ਕਹਿੰਦੀ ਸੀ, ਕਹਿੰਦੀ ਉਹ ਦਿਨ ਜ਼ਿਆਦਾ ਸਮੋਸੇ ਬਣਾਏ ਸੀ, ਰੈਸਪੀ ਦਾ ਪਤਾ ਨਹੀਂ ਲੱਗਿਆ। ਤੇ ਹੁਣ ਆਪਾਂ ਇਹਨਾਂ ਨੂੰ ਵੀ ਥੋੜਾ ਚਿਰ ਸੇਕ ਲਵਾ ਲੈਂਦੇ। ਫਿਰ ਮੈਨੂੰ ਯਾਦ ਆ ਗਿਆ, ਮੈਂ ਕਿਹਾ ਚੱਲ ਮੈਂ ਅੱਜ ਥੋੜੇ ਜਿਹੇ ਹੀ ਬਣਾਉਣੇ ਆ। ਫਿਰ ਮੈਂ ਤਾਂ ਕਰਕੇ ਪਹਿਲਾਂ ਸਮਾਨ ਸਾਰਾ ਚੌਪ ਕਰਕੇ ਰੱਖ ਲਿਆ, ਆਲੂ ਉਬਾਲ ਕੇ ਰੱਖ ਲਿਆ, ਆਟਾ ਵੀ ਗੁੰਨ ਲਿਆ ਸੀਗਾ। ਤੇ ਇੱਧਰ ਆਪਾਂ ਇਹਨਾਂ ਨੂੰ ਥੋੜਾ ਚਿਰ ਮਸਾਲਿਆਂ ਨੂੰ ਸੇਕ ਲਵਾ ਕੇ ਤੇ ਆਪਾਂ ਉਹ ਕਰਦੇ ਨਾਲ ਨਾਲ ਫਿਰ ਖਾਣਾ ਖਾ ਕੇ ਤੇ ਫਿਰ ਉਹ ਸਮੋਸੇ ਵੇਲਣ ਲੱਗਾਂਗੇ, ਭਰਨ ਲੱਗਾਂਗੇ। ਆਲੂ ਠੰਡੇ ਹੋ ਜਾਣਗੇ। ਹੁਣ ਧਨੀਆ ਵੀ ਪਾਤਾ ਥੋੜਾ ਜਿਹਾ ਤੇ ਹੁਣ ਇਹਨੂੰ ਆਪਾਂ ਥੋੜਾ ਚਿਰ ਸੇਕ ਲੱਗ ਗਿਆ। ਹੁਣ ਆਪਾਂ